ਅੱਜ ਮੈਂ ਵੀ ਬਤੌਰ ਮੁੱਖ ਮੰਤਰੀ ਦੀ ਹਦਾਇਤਾਂ ਤੇ ਹੀ ਆਇਆ।
ਠੀਕ ਹੈ ਜੀ।
ਲੇਕਿਨ ਮੇਰੀ ਬੇਨਤੀ, ਆਪਾਂ ਤੇ ਇਸ ਗੱਲ 'ਚ, ਮੈਂ ਤੇ ਸਭ ਤੋਂ ਪਹਿਲੀ ਗੱਲ ਇਹ ਹੈ ਵੀ ਬਹੁਤ ਵਾਜਿਬ ਲੜਾਈ ਲੜ ਰਹੇ ਹੋ ਤੁਸੀਂ, ਆਪਾਂ ਮਿਲ ਜੁਲ ਕੇ ਲੜਾਂਗੇ।
ਕੰਗ ਸਾਹਿਬ, ਜਿਹੜੀ ਅਸੀਂ ਗੱਲ ਕਰਦੇ ਉਹਦਾ ਉਹਦਾ ਜਵਾਬ ਨਹੀਂ ਮਿਲਿਆ ਜੀ।
ਸਰਕਾਰੀ ਪੱਧਰ ਤੇ ਬਤੌਰ ਬਤੌਰ MLA। ਕਿਹੜਾ?
ਤਾਮਿਲਨਾਡੂ ਦੇ ਤੇ ਕੇਰਲ ਦੇ, ਆਂਧਰਾ ਦੇ ਆ ਕੇ MP ਧਰਨਾ ਲਾਉਂਦੇ ਨੇ ਦਿੱਲੀ, ਤੇਲੰਗਾਨਾ ਦੇ, ਹੋਰ ਦੇ ਲਾਉਂਦੇ ਆ ਨਾ। ਆਪਣੇ ਐਮਪੀਆਂ ਨੂੰ ਕੀ ਆ ਵੀ ਜਾ ਕੇ ਸੈਕਟਰੀਏਟ ਬਹਿਣ ਉੱਤੇ ਕਿਸੇ ਫਿਰ ਗੁਰੂ ਪਿੱਛੇ।
ਸਰਕਾਰ ਦੀ ਮਨਸ਼ਾ ਤੇ ਕੋਈ ਐਸੀ ਗੱਲ ਨਹੀਂ ਕਿ ਵੀ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਸ਼ੁਬਾ ਨਹੀਂ ਕੀਤਾ ਜਾ ਸਕਦਾ।
ਬੇਅਦਬੀ ਦਾ ਮਸਲਾ ਭਗਵੰਤ ਮਾਨ ਸਿੰਘ ਨੇ ਵੀ ਚੁੱਕਿਆ ਸੀਗਾ ਵੀ ਹਾਂ, ਜੋ ਸਾਡੀ ਸਰਕਾਰ ਬਣਦੀ ਹੈ ਨਾ, ਉਹਦੇ ਵਿੱਚ ਅਸੀਂ ਸਭ ਤੋਂ ਪਹਿਲਾ ਮੁੱਦਾ ਨਸ਼ਿਆਂ ਦਾ ਤੇ ਬੇਅਦਬੀਆਂ ਦਾ ਜਿਹੜੇ ਮੇਨ ਮੁੱਦੇ ਚੱਕੇ ਸੀ ਉਹਨਾਂ ਨੇ। ਠੀਕ ਹੈ ਜੀ। ਤਕਰੀਬਨ ਤੁਸੀਂ ਹੁਣ ਕਹਿ ਰਹੇ ਸੀਗੇ ਵੀ ਸਾਨੂੰ CM ਜੀ ਦੀ ਮਤਲਬ ਕਿ ਨੀਅਤ ਤੇ ਸ਼ੰਕਾ ਨਹੀਂ, ਪਰ ਤੁਸੀਂ ਐਂ ਦੱਸੋ, ਚਲੋ ਤੁਹਾਨੂੰ ਸ਼ੰਕਾ ਨਹੀਂ, ਪਰ ਸਾਨੂੰ ਬਿਲਕੁਲ ਸ਼ੰਕਾ। ਉਹ ਸ਼ੰਕਾ ਕਿਉਂ ਹੈ? ਤਕਰੀਬਨ 2 ਸਾਲ ਤੋਂ ਉੱਪਰ ਹੋ ਚੁੱਕੇ ਨੇ, ਹਨਾ? ਕੀ ਤੁਸੀਂ ਮੈਨੂੰ ਇਹ ਚੀਜ਼ ਦਾ ਜਵਾਬ ਦੇਵੋ। ਚੱਲ ਹੁਣ ਕਿ 25 ਤਰੀਕ ਦਾ ਜਿਹੜੇ ਆਉਣ ਵਾਲੀ 23 ਤਰੀਕ ਤੋਂ ਬਾਅਦ ਹੁਣ 25 ਆਊਗੀ, ਸੈਸ਼ਨ ਇਕੱਲਾ ਇਹੀ ਬੈਠੇ, ਉਦੋਂ ਪਹਿਲਾਂ ਕੋਈ ਸੈਸ਼ਨ ਨਹੀਂ ਬੈਠੇ?
25 ਨਵੰਬਰ ਤੋਂ 20 ਦਸੰਬਰ ਤੱਕ।
ਜਾਂ ਜੋ ਵੀ ਹੈ, ਉਦੋਂ ਪਹਿਲਾਂ ਕਈ ਸੈਸ਼ਨ ਬੈਠੇ ਨੇ, ਉਦੋਂ ਗੱਲ ਕਿਉਂ ਨਹੀਂ ਕੀਤੀ ਗਈ? ਉਦੋਂ ਚਲੋ ਮੰਨ ਲਿਆ 23 ਤਰੀਕ ਦਾ ਜੇ ਰੋਕਣਾ ਹੈ, ਰੋਕਤਾ, ਕੀ 25 ਤਰੀਕ ਨੂੰ ਇਸ ਚੀਜ਼ ਦਾ ਮਸਲਾ ਹੱਲ ਹੋ ਜਾਵੇਗਾ? ਤੁਸੀਂ ਕਹੋਗੇ ਹਾਂ, ਮਸਲਾ ਨਹੀਂ ਹੱਲ ਹੁੰਦਾ, ਕਿਉਂਕਿ ਸਰਕਾਰਾਂ ਦੀਆਂ ਹੋਰ ਨੀਤੀਆਂ ਹੁੰਦੀਆਂ ਵੀ ਨਹੀਂ ਜੀ, ਅੱਗੇ ਪੈਂਡਿੰਗ, ਅੱਗੇ ਅੱਗੇ ਚਿੱਠੀਆਂ ਭੇਜਣੀਆਂ ਪੈਣਗੀਆਂ। ਪਰ ਤੁਸੀਂ ਐਂ ਦੱਸੋ, ਜੇ ਇੱਕ ਗਊ ਦੇ ਉੱਤੇ ਕਾਨੂੰਨ ਬਣ ਸਕਦਾ, ਜੇ ਇੱਕ ਦਿਨ ਦੇ ਵਿੱਚ ਨੋਟਬੰਦੀ ਹੋ ਸਕਦੀ ਹੈ, ਪਰ ਜਿਹੜੇ ਗੁਰੂ ਪਾਤਸ਼ਾਹ ਅੱਗੇ ਆਪਾਂ ਅਰਦਾਸਾਂ ਕਰ ਕਰਕੇ ਸਰਕਾਰਾਂ ਲੈਤੀਆਂ ਨੇ, ਜਿਹੜੇ ਗੁਰੂ ਪਾਤਸ਼ਾਹ ਤੋਂ ਆਪਾਂ ਦੁੱਧ ਪੁੱਤ ਦੀ ਦਾਤ ਮੰਗਦੇ ਹਾਂ, ਕੀ ਉਹ ਆਪਾਂ ਪੰਜਾਬ ਦੇ ਵਾਸੀ ਹੋਣ ਦੇ ਨਾਤੇ ਕੀ ਉਸ ਗੁਰੂ ਪਾਤਸ਼ਾਹ ਵਾਸਤੇ ਆਪਾਂ ਇੱਕ ਠੋਸ ਕਦਮ ਨਹੀਂ ਚੁੱਕ ਸਕਦੇ ਵੀ ਯਾਰ ਕਾਨੂੰਨ ਬਣਨਾ ਚਾਹੀਦਾ ਤਾਂ ਬਣਨਾ ਚਾਹੀਦਾ? ਸਰਕਾਰਾਂ ਇੱਕ ਪਾਸੇ ਰਹਿ ਗਈਆਂ, ਪਰ ਅਸੀਂ ਸਿੱਖ ਹਾਂ, ਉਹ ਇੱਕ ਪਾਸੇ ਆ, ਤਾਂ ਆਪਾਂ ਇੱਕ ਕਦਮ ਵੱਡਾ ਚੁੱਕੀਏ।
ਚਲੋ, ਉਹਨਾਂ ਦੀ ਆਪਾਂ ਨੂੰ ਪਤਾ ਵੀ ਨੀਤ ਸਿੱਖਾਂ ਪ੍ਰਤੀ, ਪੰਜਾਬ ਪ੍ਰਤੀ BJP ਦੀ ਮਾੜੀ ਹੈ, ਪਰ ਸੋਡੇ ਤੇ ਸਾਨੂੰ ਕੀ ਗਿਲਾ ਜੀ? ਤੁਸੀਂ ਨੇ ਅੱਜ ਤੱਕ, ਚਲੋ ਇਹ ਨਹੀਂ, ਹੁਣ ਤਾਂ 12 ਅਕਤੂਬਰ ਤੋਂ ਤਾਂ ਤੁਹਾਡੀ ਸਰਕਾਰ ਦੇ ਰਾਹੀਂ ਅਸੀਂ ਇਹਨਾਂ ਰਾਹੀਂ ਲੈਟਰ ਉੱਤੇ ਤੱਕ ਭੇਜਤੇ, DC ਸਾਹਿਬ ਵੀ ਆਏ ਨੇ ਉਰੇ, SSP ਸਾਹਿਬ, ਤੁਹਾਡੀ ਸਰਕਾਰ ਦੇ ਨਾਲ ਤੁਹਾਡੇ ਨਾਲ ਗੱਲ ਵੀ ਕਰਾਈ, ਪਰ ਅਜੇ ਤੱਕ ਪੰਜਾਬ ਸਰਕਾਰ ਨੇ ਇਹ ਨਹੀਂ ਲਾਇਆ ਸਾਨੂੰ। ਫਿਰ ਕੋਈ ਸਾਡੇ ਤੱਕ ਠੀਕ ਹੈ, ਉਹਨਾਂ ਦਾ ਉਹ ਤੱਕ ਉਹਨਾਂ ਦੇ ਅਧਿਕਾਰ ਉਹਨਾਂ ਦਾ ਨਹੀਂ, ਉਹ ਆਪਦੇ ਅਧਿਕਾਰ ਦੀ ਗਲਤ ਦੁਰਵਰਤੋਂ ਕਰਦੇ ਨੇ। ਪਰ ਅਸੀਂ ਇਹ ਚਾਹੁੰਦੇ ਤੇ ਵੀ ਪੰਜਾਬ ਦਾ, ਅਸੀਂ ਕਈ ਵਾਰੀ ਗੱਲ ਹੋਈ ਹੈ ਵੀ ਅਜੇ ਤਾਂ ਪੰਜਾਬ ਸਰਕਾਰ ਨੇ ਬਿਆਨ ਹੀ ਨਹੀਂ ਦਿੱਤਾ ਵੀ ਮੋਦੀ ਕਰਦਾ ਨਹੀਂ। ਮੋਦੀ ਸਿੱਖਾਂ ਦੇ ਗ੍ਰੰਥ ਲਈ ਜਾਂ ਸਾਰੇ ਧਰਮਾਂ ਦੇ ਗ੍ਰੰਥ ਲਈ ਕਾਨੂੰਨ ਨਹੀਂ ਬਣਾਉਂਦਾ। ਇਹ ਅਜੇ ਤੱਕ ਕੋਈ ਸਟੇਟਮੈਂਟ ਕੇਜਰੀਵਾਲ ਸਾਹਿਬ ਦੀ, ਮੁੱਖ ਮੰਤਰੀ ਸਾਹਿਬ ਦੀ ਜਾਂ ਤੁਹਾਡੇ ਕਿਸੇ ਬੁਲਾਰੇ ਦੀ ਆਈ ਨਹੀਂ। ਤੁਹਾਨੂੰ ਇਹ ਗਿਲਾ ਤੁਹਾਡੇ
ਮੇਰੀ ਤੇ ਇਹ ਬੇਨਤੀ ਹੈ, ਥੋੜਾ ਜਿਹਾ ਇਸ ਸੈਸ਼ਨ ਲਈ ਜ਼ਰੂਰ ਤੁਸੀਂ ਹਰ ਤਰੀਕੇ ਨਾਲ MLA ਸਾਹਿਬ ਹੈਗੇ, ਅਸੀਂ ਤੁਹਾਡੇ ਵਿੱਚ ਫੇਰ ਬਹਿ ਜਾਂਗੇ ਆ ਕੇ।
ਸਰਕਾਰ ਇੱਕ ਰਿਸਪੌਂਸਿਬਲ ਬਾਡੀ ਹੈ। ਇਹ ਜੀ ਕਿ ਲੋਕਾਂ ਨੇ ਚੁਣ ਕੇ ਇਸੇ ਕਰਕੇ ਲਿਆਂਦਾ ਸੀ ਵੀ ਸਰਕਾਰ ਇਸ ਚੀਜ਼ ਨੂੰ ਟੈਕਲ ਕਰੂਗੀ, ਸਾਡੇ ਮਸਲੇ ਹੱਲ ਕਰੂਗੀ। ਜੇ ਸਰਕਾਰ ਨਹੀਂ ਕਰਦੀ ਤੇ ਫਿਰ ਉਹਦੇ ਚ ਸਰਕਾਰ ਦੀ
ਜੇ ਤੁਸੀਂ ਕੰਗ ਸਾਹਿਬ, ਤੁਸੀਂ ਇਹ 'ਚ ਜਾਨ ਬਚਾ ਕੇ ਬਚ ਨਹੀਂ ਸਕਦੇ ਕਿ ਮੋਦੀ ਦਾ ਕਸੂਰ ਆ। 40 ਦਿਨ ਹੋ ਗਏ ਬੰਦੇ ਨੂੰ, ਸਾਰੇ ਵਰਲਡ ਨੂੰ ਪਤਾ, ਤੁਹਾਨੂੰ ਪਤਾ ਟਾਵਰ ਤੇ ਚੜ੍ਹਿਆ। ਕੀ ਆਪਣਾ ਹਿਰਦੇ ਇੰਨੇ ਮਤਲਬ ਕਠੋਰ ਹੋ ਗਏ ਕਿ ਆਪਾਂ ਪਤਾ ਲੈਣ ਵੀ ਨਹੀਂ ਆਏ? ਤੁਸੀਂ ਮੋਦੀ ਖਿਲਾਫ ਅੰਦੋਲਨ ਕਰੋ, ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਅੰਦੋਲਨ ਕਰੋ ਨਾ, ਕਿਸਾਨ ਕਰਦੇ, ਤੁਸੀਂ ਗੁਰੂ ਵਾਸਤੇ ਕਰੋ, ਲੋਕ ਸਾਰੇ ਤੁਹਾਡੇ ਨਾਲ, ਨੰਗਾ ਕਰੋ ਉਹਨੂੰ ਪੰਜਾਬ 'ਚ। ਆਪਾਂ ਨੂੰ ਨੰਗਾ ਕਰੀਏ ਨਾ ਵੀ ਮੋਦੀ ਦਾ ਕਸੂਰ ਆ, ਜੋਤੀ ਬਸੂ ਆ ਕੇ ਲੋਕਾਂ ਦੱਸਦਾ ਵੀ ਕੇਂਦਰ ਦੀਆਂ ਆਹ ਨੀਤੀਆਂ, ਮੇਰੇ ਕੋਲ ਪੱਲੇ ਕੁਝ ਨਹੀਂ। ਜੇ ਮੋਦੀ 'ਚ ਨੁਕਸ ਆ, ਆਪਾਂ ਨੰਗਾ ਕਰੀਏ, ਪੰਜਾਬ 'ਚ ਅੰਦੋਲਨ ਕਰੀਏ, ਲੋਕਾਂ ਨਾਲ ਚੱਲੋ ਵੀ ਅਸੀਂ ਤੁਹਾਡਾ ਜੰਤਰ ਮੰਤਰ ਤੇ ਚੱਲੋ, ਅੱਠੇ MP ਤੁਸੀਂ ਲੱਗੋ, ਚੱਲੀਏ ਸਾਰੇ।
ਇਹਦੇ ਤੇ ਮੁੱਖ ਮੰਤਰੀ ਜੀ ਦੀ ਚਿੱਠੀ ਆਈ, ਉਹਨਾਂ ਨੇ ਆਬਜੈਕਸ਼ਨ ਰੇਜ਼ ਕੀਤਾ ਹੈ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਉਹ ਲਿਵਿੰਗ ਗੁਰੂ ਹੈ ਤੇ ਇਹ ਕੋਈ ਐਕਸੈਸਿਵ, ਉਹਨਾਂ ਨੇ, ਇਹ ਤੁਹਾਡੀ ਗੱਲ ਠੀਕ ਹੋ ਲੇਕਿਨ ਇਹਦੇ ਤੇ ਆਲਰੇਡੀ ਮੁੱਖ ਮੰਤਰੀ ਜੀ ਆਬਜੈਕਸ਼ਨ ਜ਼ਾਹਿਰ ਕਰ ਚੁੱਕੇ ਹੈ।
ਉਹਨਾਂ ਨੇ ਭੇਜਿਆ ਸੀ।
ਤੋ ਇਹਨੂੰ ਵੀ ਅਸੀਂ ਆਪਣਾ ਕੇਸ ਬਣਾਵਾਂਗੇ। ਸਗੋਂ ਮੇਰੇ
ਇਸ ਲੈਟਰ ਤੋਂ ਪਹਿਲਾਂ ਹੋਮ ਮਿਨਿਸਟਰੀ ਨੇ ਕੋਈ CM ਸਾਹਿਬ ਨੂੰ ਲੈਟਰ ਭੇਜਿਆ?
ਹੋ ਸਕਦਾ ਕੀਤੀ ਹੋਵੇ, ਪਰ ਉਹਦਾ ਤੇ ਅਸੀਂ ਇਤਰਾਜ਼ ਜਤਾਤਾ ਨਾਲ ਦੀ।
ਥੋੜਾ ਜਿਹਾ ਆਪਾਂ ਨੂੰ ਉਹਦਾ ਵਰਜ਼ਨ ਵੀ ਹੋਮ ਮਿਨਿਸਟਰੀ ਦਾ ਤੁਸੀਂ
ਸਰਕਾਰਾਂ ਵੀ ਇਸੇ ਕਰਕੇ ਚਲੇ। ਤੇ ਜੇ ਹੁਣ ਦੋ ਸਰਕਾਰਾਂ ਚਲੀ ਗਈਆਂ, ਤੇ ਜੇ ਤੁਸੀਂ ਵੀ ਨਹੀਂ ਕੁਝ ਕਰੋਗੇ, 2 ਸਾਲ ਜਿੱਦਾਂ ਅੱਗੇ ਤਿੰਨ ਲੰਘ ਗਏ, ਦੋ ਹੋਰ ਲੰਘ ਜਾਣਗੇ। ਇਹ ਰਾਜ ਭਾਗ ਤੇ ਆਉਂਦੇ ਰਹਿੰਦੇ। ਇਹ ਜੇ ਕੌਮ ਦੇ ਨਾਲ ਜਾਂ ਆਪਣੇ ਲੋਕਾਂ ਦੇ ਨਾਲ ਤੁਸੀਂ ਖੜੋਗੇ ਤੇ ਹੋ ਸਕਦਾ ਰਾਜ ਭਾਗ ਵੀ ਲੰਮਾ ਸਮਾਂ ਚੱਲੇ, ਤੇ ਜੇ ਲੋਕਾਂ ਨਾਲ ਆਪਾਂ ਛੱਡ ਕੇ ਤੇ ਜੇ ਉਹਦਾ ਰਾਜ ਭਾਗ ਬਚਾਉਣ ਲੱਗ ਪਏ ਤੇ ਫਿਰ ਮੇਰਾ ਖਿਆਲ ਰਾਜ ਭਾਗ ਵੀ ਨਹੀਂ ਰਹਿਣੇ ਤੇ ਆਪਾਂ ਵੀ ਨਹੀਂ ਰਹਿਣਾ। ਹੁਣ ਜੋ
ਮੈਂ ਪਾਰਟੀ ਦਾ ਸਪੋਕਸਮੈਨ ਵੀ ਹਾਂ। ਜਿਹੜੀ ਤੁਸੀਂ ਗੱਲ ਕਹੀ ਤੇ ਮੈਂ ਕਈ ਵਾਰ ਟੀਵੀ ਤੇ ਵੀ ਕਹੀ ਆ ਵੀ ਜੇ ਪੰਥ ਦੀ ਕਸੌਟੀ ਤੇ ਅਸੀਂ ਵੀ ਖਰੇ ਨਾ ਉਤਰੇ ਤੇ ਫਿਰ ਅਸੀਂ ਵੀ ਨਹੀਂ ਲੰਮਾ ਰਹਿਣੇ। ਤਾਂ ਮੈਂ ਟੀਵੀ ਤੇ
ਬੜੇ ਹੁਣ ਗੱਲ ਤਾਂ ਗਾਹਾਂ ਦੀ ਆਓ। ਹੁਣ ਤਾਂ ਦੇਖੋ, ਪਿਛਲੀ ਤਾਂ ਹੱਥ ਨਹੀਂ ਆਉਂਦੀ। ਹਾਂ, ਉਹ ਕਿਸੇ ਤੋਂ ਵੀ ਹੋ ਗਈ, ਸੋਥੋਂ ਹੋ ਗਈ, ਸਾਡੀਆਂ ਸਿੱਖ ਜਥੇਬੰਦੀਆਂ ਤੋਂ ਹੋ ਗਈ, ਉਹਨਾਂ ਨੇ ਮੰਗ ਨਹੀਂ ਉਠਾਈ। ਅੱਜ ਉਹ ਗੁਰਜੀਤ ਸਿੰਘ ਨੇ ਉਹ ਮਸਲਾ ਫਰੰਟ ਤੇ ਲਿਆਂਦਾ ਜਾਂਦਾ ਵੀ ਗੁਰੂ ਗ੍ਰੰਥ ਸਾਹਿਬ ਲਈ ਕਾਨੂੰਨ ਨਵਾਂ ਬੜੇ ਲੋਕ, ਹਾਂ ਵੀ ਹਰੇਕ ਬੰਦਾ, ਕੋਈ ਹਿੰਦੂ, ਮੁਸਲਮਾਨ, ਸਿੱਖ, ਹਰੇਕ ਕਹਿੰਦਾ ਵੀ ਜਾਇਜ਼ ਮੰਗ ਹੈ ਬਿਲਕੁਲ, ਇਹ ਤਾਂ ਯਾਰ ਬਣਾਉਣੀ ਚਾਹੀਦੀ ਸਰਕਾਰ ਨੂੰ। ਪਰ ਪਿੱਛੇ ਨੂੰ ਆਪਾਂ ਹੁਣ ਪਿੱਛੇ ਦਾ ਤਾਂ ਹੁਣ ਆਪਾਂ ਨੂੰ ਕਿੰਨੀ ਮਰਜ਼ੀ ਕਰ ਲਈ, ਹੁਣ ਗੱਲ ਤਾਂ ਅਸੀਂ ਤਾਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ, ਹੁਣ ਅੱਗੇ ਨੂੰ
ਹਾਂ, ਸਾਡਾ
ਵੱਲੋਂ ਲਿਖਿਆ ਗਿਆ ਹੋਮ ਮਿਨਿਸਟਰ ਵੱਲੋਂ ਕਿ ਜਿਹੜੀ ਤੁਸੀਂ ਸਜ਼ਾ ਦੱਸ ਰਹੇ ਹੋ ਇਹ ਐਕਸੈਸਿਵ ਹੈ, ਉਮਰ ਕੈਦ ਮਤਲਬ ਇਸ ਕ੍ਰਾਈਮ ਦੇ ਲਈ ਜ਼ਿਆਦਾ। ਇਹ ਉਹਨਾਂ ਵੱਲੋਂ ਇੱਕ ਆਬਜੈਕਸ਼ਨ ਭੇਜਿਆ ਗਿਆ ਸੀ ਪੰਜਾਬ ਗਵਰਨਮੈਂਟ ਨੂੰ। ਫਿਰ ਪੰਜਾਬ ਗਵਰਨਮੈਂਟ ਸ਼ਾਇਦ ਉਹ ਤੋਂ ਬਾਅਦ CM ਸਾਹਿਬ ਮਿਲੇ ਨੇ ਹੋਮ ਮਿਨਿਸਟਰ। ਤੇ ਜੇ ਇੱਕ ਇਹ ਹੋ ਸਕੇ ਕਿ ਹੋਮ ਮਿਨਿਸਟਰੀ ਤੋਂ ਵਰਜ਼ਨ ਤਾਂ ਲਿਆ ਜਾਵੇ ਨਾ, ਉਹਨਾਂ ਦਾ ਸਟੈਂਡ ਕੀ ਹੈ ਇਸ ਬਿੱਲ ਬਾਰੇ। ਪ੍ਰੈਜ਼ੀਡੈਂਟ ਸਾਹਿਬ ਕੋਲ ਤਾਂ ਪੈਂਡਿੰਗ ਹੈ, ਠੀਕ ਹੈ, ਪਰ ਮੇਰੇ ਖਿਆਲ ਨਾਲ ਪਹਿਲਾਂ ਜੋ ਪੈਸੇਜ ਬਣਦਾ ਉਹ ਤਾਂ ਹੋਮ ਮਿਨਿਸਟਰੀ ਤੋਂ ਪਾਸ ਹੋਊਗਾ ਤਾਂ ਅੱਗੇ ਜਾਊਗਾ।
ਸਰਕਾਰ ਦੀ ਇੰਟੈਂਸ਼ਨ ਦੀ ਗੱਲ ਹੈ, ਭਗਵੰਤ ਮਾਨ ਜੀ ਦੀ ਨੀਅਤ ਤੇ ਨਹੀਂ ਸ਼ੱਕ ਹੈਗਾ, ਪਰ ਸਿਸਟਮ ਸਾਡਾ ਇਸ ਤਰ੍ਹਾਂ ਦਾ ਸਲੋ ਹੋ ਗਿਆ ਹੈ। ਇੰਨੀਆਂ
ਤੁਸੀਂ ਉੱਥੇ ਮਸਲਾ ਵੀ ਚੁੱਕੋ ਔਰ ਕੋਸ਼ਿਸ਼ ਕਰੋ ਵੀ ਉਹਦੇ ਸੰਸਦ ਦੇ ਬਾਹਰ ਤੁਸੀਂ ਉੱਥੇ ਧਰਨਾ ਦਿਓ, ਘੰਟਾ ਲਾਓ, ਅੱਧਾ ਘੰਟਾ।
ਪ੍ਰੋਟੈਸਟ ਕਰੋ ਜੀ।
ਦੇਖੋ, ਨੈਸ਼ਨਲ ਮੀਡੀਆ ਆਊਗਾ।
ਸਾਨੂੰ ਸਾਡਾ ਮਨ, ਸਾਡਾ ਹਿਰਦਾ ਠੰਡਾ ਹੋ।
ਉੱਥੇ ਸਾਰਾ ਹਾਈਲਾਈਟ ਹੋਵੇ ਲੋੜ।
ਤੁਹਾਨੂੰ ਪਾਰਟੀ ਕੀ ਕਹੂਗੀ ਤੁਹਾਡੀ?
ਕੇਜਰੀਵਾਲ ਕੀ ਕਹੂਗਾ ਵੀ ਗੁਰੂ ਦੀ ਗੱਲ ਨਾ ਕਰੋ?
ਨਹੀਂ, ਨਹੀਂ, ਕੋਈ ਮਨਾ ਨਹੀਂ ਕਰਦਾ।
ਹੈ ਹੀ ਹੈ ਬਿਲਕੁਲ, ਇਹ ਚ ਮਨਾ ਕਰਨ ਵਾਲੀ
ਕੋਈ ਮਨਾ ਨਹੀਂ ਕਰਦਾ।
ਸਾਡਾ ਮਨ ਠੰਡਾ ਹੋਊਗਾ ਵੀ ਅੱਜ ਸਾਡਾ MP ਬੋਲਦਾ।
ਮੈਂ ਕਹਿੰਦਾ
ਦੇਖੋ ਸਾਰੇ, ਦੇਖੀ ਇੱਕ ਮਿੰਟ ਸੰਧਾ ਸਾਹਿਬ, ਸਾਰੇ ਲੱਗਦੇ ਨੇ ਨਾਲ, ਠੀਕ ਹੈ। ਨਹੀਂ, ਤੁਸੀਂ ਜਿਹੜੇ ਹੈਗੇ ਹੋ ਲੋਕ ਸਭਾ ਵਾਲੇ, ਤੁਸੀਂ ਤਿੰਨੇ ਜਣੇ ਬਹਿ ਜਾਓ। ਹਾਂ, ਹਾਂ, ਕੋਈ ਚੱਕਰ ਨਹੀਂ।
ਜਿੱਥੇ ਇੰਨਾ ਸਮਾਂ ਨਿਕਲਿਆ ਹੈ, ਹਾਲਾਂਕਿ ਉਹ ਕੋਈ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਉੱਥੇ ਜ਼ਰੂਰ ਇਸ ਸੈਸ਼ਨ ਦਾ ਤੁਸੀਂ ਜ਼ਰੂਰ, ਅਸੀਂ ਫੁੱਲ ਹਰ ਤਰੀਕੇ ਨਾਲ, ਅਲਟੀਮੇਟਲੀ ਤੇ ਭਾਰਤ ਸਰਕਾਰ ਨੇ ਹੀ ਕੰਸੈਂਟ ਦੇਣੀ। ਲੇਕਿਨ ਮੁੱਖ ਮੰਤਰੀ ਜੀ ਦਾ ਇਹ ਕਹਿਣਾ ਸੀ ਵੀ ਜੇ ਮੰਨ ਲਓ ਤੁਹਾਡੀਆਂ ਇਹ ਕੋਸ਼ਿਸ਼ਾਂ ਕਾਮਯਾਬ ਨਹੀਂ ਵੀ ਹੁੰਦੀਆਂ, ਤੇ ਫਿਰ ਸਾਨੂੰ ਅਗਰ ਵਿਧਾਨ ਸਭਾ ਸੈਸ਼ਨ ਵੀ ਬੁਲਾਉਣਾ ਪਿਆ ਸਪੈਸ਼ਲ, ਤੇ ਅਸੀਂ ਉਹ ਵੀ ਬੁਲਾਵਾਂਗੇ।